ਸਾਧੂ ਸੰਤ ਫਕੀਰ ਖੁਦਾ ਦੇ, ਅਸਲੀ ਮਰਦ ਸਿਆਣੇ, ਤੇ ਜਿਹੜੇ ਮੂੰਹ ਚੋਂ ਵਾਕ ਨਿਕਲ ਗਏ ਉਹ ਨਹੀਂ ਵਿਰਥੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਪੰਜਾਬ ਦੀ ਮਾਨਹਾਸ ਧਰਤੀ, ਗੁਰੂਆਂ ਪੀਰਾਂ ਫਕੀਰਾਂ ਯੋਧੇ ਸੂਰਮਿਆਂ ਦੀ ਧਰਤੀ ਹੈ। ਇਸ ਧਰਤੀ ਨੇ ਬਹੁਤ ਚੰਗੇ ਚੰਗੇ ਵਿਦਵਾਨ, ਬਹੁਤ ਚੰਗੀਆਂ ਚੰਗੀਆਂ ਸ਼ਖਸੀਅਤਾਂ ਨੂੰ ਜਨਮ ਦਿੱਤਾ ਹੈ ਤੇ ਇਹਨੇ ਆਪਣੇ ਕਿਸਾਨ ਨੂੰ ਵੀ ਉਹਦੀ ਮਿਹਨਤ ਦਾ ਮੁੱਲ ਹਮੇਸ਼ਾ ਮੋੜਿਆ ਹੈ। ਸੋ ਧਰਤੀ ਮਾਂ ਦੀ ਜਿਹੜਾ ਬੰਦਾ ਇੱਜ਼ਤ ਕਰਦਾ ਹੈ, ਇਹਦੀ ਕਦਰ ਕਰਦਾ ਹੈ, ਉਹਨੂੰ ਇਹ ਰੰਗ ਭਾਗ ਲਾਉਂਦੀ ਹੈ। ਸੋ ਸਾਡੇ ਪੰਜਾਬ ਲਈ ਇੱਕ ਤਾੜੀ ਲਾ ਦਿਓ ਪਲੀਜ਼, ਮਿਹਰਬਾਨੀ। ਰਾਜੀ ਰਹੋ। ਸਾਡੇ ਬਹੁਤ ਹੀ ਸਤਿਕਾਰਯੋਗ, ਮੇਰੇ ਮਾਪਿਆਂ ਦੇ ਸਮਾਨ, ਦਾ ਰਿਸਪੈਕਟਡ ਪਰਸਨ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਸਪੀਕਰ ਸਾਹਿਬ ਸਾਡੇ, ਉਹ ਵੀ ਪਹੁੰਚੇ ਹੋਏ, ਮੈਂ ਧੰਨਵਾਦ ਕਰਦਾ। ਸੋ ਮੈਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਕਰਦੇ ਆ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹਨਾਂ ਦੇ ਦਰਸ਼ਨ ਕਰੀਦੇ ਆ, ਕੋਈ ਚੰਗੀ ਗੱਲ ਸਿੱਖਣ ਨੂੰ ਮਿਲਦੀ ਹੈ। ਜਿਹੜੀ ਸਾਰੀ ਉਹਨਾਂ ਦੀ ਟੀਮ ਪਹੁੰਚੀ ਹੈ, ਮੈਂ ਉਹਨਾਂ ਦਾ ਵੀ welcome ਕਰਦਾ, ਜੀ ਆਇਆਂ ਨੂੰ, ਮਿਹਰਬਾਨੀ। ਭਾਈ ਥੋੜੀ ਸ਼ਾਰਪ ਦੇ ਦਿਓ ਮਾਈਕ। ਸ਼ਾਰਪ, ਸ਼ਾਰਪ। ਤੇ ਕੋਰਸ ਵਾਲੇ ਮਾਈਕ। ਮਿਹਰਬਾਨੀ। ਸੋ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਮਾਧੋ ਦਾਸ ਨੂੰ Banda Singh Bahadur ਦਾ ਰੁਤਬਾ ਦੇ ਕੇ ਪੰਜਾਬ ਵੱਲ ਨੂੰ ਤੋਰ ਰਹੇ ਆ ਵੀ ਬੰਦਿਆ, ਮੇਰੇ ਧਰਮ ਦੀ, ਮੇਰੀ ਕੌਮ ਦੀ ਰਾਖੀ ਕਰਨੀ, ਉਹਨਾਂ ਨੂੰ ਦੱਸਣਾ ਹੈ ਤੁਹਾਡਾ 11ਵਾਂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਸੋ ਗੁਰੂ ਤੋਂ ਥਾਪੜਾ ਲੈ ਕੇ ਚੇਲਾ ਪੰਜਾਬ ਵੱਲ ਨੂੰ ਆ ਰਿਹਾ। ਗੁਰੂ ਤੇ ਚੇਲੇ ਦੀ ਵਾਰਤਾਲਾਪ ਹੈ, ਤੁਹਾਨੂੰ ਸੁਣ ਕੇ ਬਹੁਤ ਆਨੰਦ ਆਊਗਾ। ਮੈਨੂੰ ਉਮੀਦ ਆ ਪਿਆਰ ਸਤਿਕਾਰ ਬਖਸ਼ੋਗੇ।
Hello, hello.
ਹੋ ਕਲਗੀ ਵਾਲਿਆ, ਹੋ ਕਲਗੀ ਵਾਲਿਆ, ਤੈਨੂੰ ਸਲਾਮ ਕਰਦਾ, ਭਾਵੇਂ ਜਾਤ ਦਾ ਕਿ ਮੁਸਲਮਾਨ ਹਾਂ ਮੈਂ, ਹਿੰਦੂ ਸਿੱਖ ਸਾਰੇ ਤੈਨੂੰ ਪੂਜਦੇ ਨੇ। ਹੋ ਕਲਾਕਾਰ ਵੀ ਇੱਕ ਇਨਸਾਨ ਹਾਂ ਮੈਂ। ਸਜਦੇ ਸਾਡੇ ਬਜ਼ੁਰਗਾਂ ਨੇ ਕਰੇ ਤੈਨੂੰ ਸਜਦੇ ਸਾਡੇ ਬਜ਼ੁਰਗਾਂ ਨੇ ਕਰੇ ਤੈਨੂੰ, ਭਾਈ ਮਰਦਾਨਾ ਜੀ ਦੀ ਸੱਚੀ ਸੰਤਾਨ ਹਾਂ ਮੈਂ। ਲੈ ਕੇ ਕਲਗੀਧਰ ਤੋਂ ਹੋ ਥਾਪੜਾ ਹੋ, ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਹੋ ਤੈਂ ਭੱਜ ਜਾਵਣਾ ਕੰਗਣਾ
ਕੱਚ ਦਿਆ।
ਲੈ ਕੇ ਕਲਗੀਧਰ ਤੋਂ ਥਾਪੜਾ ਹੋ ਦਿੱਤਾ ਚਰਨੀ ਸੀਸ ਨਿਵਾ, ਹੋ Banda Singh Bahadar ਬਣ ਗਿਆ, ਹੋ ਲਿਆ ਮਾਂ ਦਾ ਨਾਂ ਬਦਲਾ। ਉਹਦੇ ਥਰ ਥਰ ਡੌਲੇ ਫਰਕਦੇ, ਹੋ ਗਿਆ ਖੂਨ ਅੱਖਾਂ ਦੇ ਵਿੱਚ ਆ। ਸੱਜਾ ਹੱਥ ਗਿਆ ਤਲਵਾਰ ਤੇ, ਹੋ ਦਿੱਤਾ ਜਵਾਨ ਮਸ਼ਹਿਰੀ ਤਾ, ਉਹ ਤੁਰ ਪਿਆ ਵੱਲ ਸਰਹੰਦ ਦੇ, ਬਈ ਇੱਕ ਚੋਟ ਨਗਾਰੇ ਲਾ। ਸ਼੍ਰੀ ਸਾਹਿਬ ਦੇ ਖੰਡੇ ਚਮਕਦੇ, ਹੋ ਜਾਵੇ ਕਰਦਾ ਸਭ ਫਨਾ। ਸੱਜਾ ਹੱਥ ਗਿਆ ਤਲਵਾਰ ਤੇ, ਹੋ ਦਿੱਤਾ ਜਵਾਨ ਮਸ਼ਹਿਰੀ ਤਾ, ਉਹ ਤੁਰ ਪਿਆ ਵੱਲ ਸਰਹੰਦ ਦੇ, ਬਈ ਇੱਕ ਚੋਟ ਨਗਾਰੇ ਲਾ। ਸ਼੍ਰੀ ਸਾਹਿਬ ਦੇ ਖੰਡੇ ਚਮਕਦੇ, ਹੋ ਜਾਵੇ ਕਰਦਾ ਸਭ ਫਨਾ।
ਸੂਬਾ ਕੰਬ ਗਿਆ ਸਰਹੰਦ ਦਾ, ਗਈ ਜਾਨ ਮੁੱਠੀ ਦੇ ਵਿੱਚ ਆ। ਤੇ ਅੱਜ ਬੰਦੇ ਸਰਹੰਦ ਦੀ ਹੋ ਦਿੱਤੀ ਇੱਟ ਨਾਲ ਇੱਟ ਖੜਕਾ। ਉਹਨੇ ਦੇਵ ਥਰੀਕਿਆਂ ਵਾਲਿਆ ਹੋ ਦਿੱਤਾ ਕਿਲਾ
ਹੰਕਾਰ ਦਾ ਢਾਹ।
ਰਹਿੰਦੀਆਂ ਮਰਦਾ ਤੇਰੀਆਂ
ਜੱਗ ਵਿੱਚ ਰਹਿੰਦੀਆਂ ਉਹ ਬੰਦਿਆਂ ਤੇਰੀਆਂ।
ਹਾਂ ਵੀ ਆ ਵਾਰਾ ਤੁਰੀਆਂ ਜਾ।